Reel ਬਣਾਉਣ ਦੇ ਚੱਕਰ ਦੇ ਵਿੱਚ ਇੱਕ ਨੌਜਵਾਨ ਨੇ ਪੁਲਿਸ ਦੇ ਕੋਲੋਂ ਮੁੜ ਆਪਣੀ ਕਲਾਸ ਲਗਵਾ ਲਈ ਹੈ। ਦੱਸ ਦਈਏ ਕਿ ਮਾਮਲਾ ਜੋ ਕਿ ਸਾਹਮਣੇ ਆਇਆ ਹੈ, ਉਹ ਨੋਇਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਤੇਜ਼ੀ ਦੇ ਨਾਲ ਲੋਕਾਂ ਦੇ ਵਿੱਚ ਰੀਲਾਂ ਬਣਾਉਣ ਦਾ ਕਰੇਜ਼ ਵੱਧਦਾ ਜਾ ਰਿਹਾ ਹੈ। ਉਸੇ ਤਰ੍ਹਾਂ ਇੱਕ ਨੌਜਵਾਨ ਵੀ Reel ਬਣਾ ਰਿਹਾ ਸੀ, ਪਰ ਉਸਦੇ ਹੱਥ ਦੇ ਵਿੱਚ ਗੰਨ ਫੜੀ ਹੋਈ ਸੀ, ਜਿਸ ਤੋਂ ਬਾਅਦ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਪਰ ਪੁਲਿਸ ਇਸ ਤੇ ਕਿਸ ਤਰ੍ਹਾਂ ਐਕਸ਼ਨ ਲੈਂਦੀ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ। ਜੇਕਰ ਤੁਸੀਂ ਵੀ ਅਜਿਹੀਆਂ ਰੀਲਾਂ ਬਣਾਉਣ ਦਾ ਸ਼ੌਂਕ ਰੱਖਦੇ ਹੋ ਤਾਂ ਇੱਕ ਵਾਰ ਇਹ ਵੀਡੀਓ ਨੂੰ ਗੌਰ ਦੇ ਨਾਲ ਦੇਖ ਲਓ, ਕਿਉਂਕਿ ਪੁਲਿਸ ਦਾ ਸ਼ਿਕੰਜਾ ਤੁਹਾਡੇ ਤੇ ਵੀ ਕੱਸਿਆ ਜਾ ਸਕਦਾ ਹੈ। ਕਈ ਵਾਰ ਪੁਲਿਸ ਨੇ ਅਜਿਹੇ ਨੌਜਵਾਨਾਂ ਨੂੰ ਸਬਕ ਸਿਖਾਇਆ ਤੇ ਹੁਣ ਇਸ ਨੌਜਵਾਨ ਦੀ ਵਾਰੀ ਆ ਗਈ ਹੈ। ਤਸਵੀਰਾਂ ਵੇਖ ਸਕਦੇ ਹੋ, ਵੀਡੀਓ ਜੋ ਕਿ ਵਾਇਰਲ ਹੋਇਆ ਸੀ। ਨੌਜਵਾਨ ਨਾ ਸਿਰਫ ਸਨਰੂਫ ਤੋਂ ਬਾਹਰ ਆ ਕੇ ਸਟੰਟ ਕਰਦਾ ਹੈ, ਸਗੋਂ ਪਿਸਤੌਲ ਦੇ ਨਾਲ ਯਾਤਰੀਆਂ ਨੂੰ ਵੀ ਨਿਸ਼ਾਨਾ ਬਣਾ ਰਿਹਾ ਸੀ। ਪੁਲਿਸ ਨੇ ਉਸ ਨੂੰ ਤੇ ਹੁਣ ਉਸ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਹੈ। ਵੀਡੀਓ ਕਾਫੀ ਵਾਇਰਲ ਹੋਈ ਸੀ। ਵਾਇਰਲ ਹੋਈ ਵੀਡੀਓ ਦੇ ਵਿੱਚ ਨੌਜਵਾਨ ਪਿਸਤੌਲ ਹੱਥਾਂ ਦੇ ਵਿੱਚ ਫੜ ਕੇ ਸਨਰੂਫ ਤੋਂ ਬਾਹਰ ਆਉਂਦਾ ਹੈ, ਯਾਤਰੀਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਤੁਰੰਤ ਪ੍ਰਭਾਵ ਹੇਠ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੀ ਪਛਾਣ ਅੰਸ਼ ਪੁੱਤਰ ਜਸਵਿੰਦਰ ਵਜੋਂ ਹੋਈ ਹੈ। ਦੱਸਦੇ ਕਿ ਨੌਜਵਾਨ ਨੋਇਡਾ ਸੈਕਟਰ 12 ਦਾ ਹੀ ਰਹਿਣ ਵਾਲਾ ਹੈ। ਨਾਲ ਹੀ ਇਸ ਦਾ ਸਾਥੀ ਜੋ ਕਿ ਰਿਤਿਕ ਸੀ, ਉਸ ਦੀ ਪੁਲਿਸ ਨੇ ਪਛਾਣ ਕਰ ਲਈ ਹੈ। ਦੋਵਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਜੇਕਰ ਤੁਸੀਂ ਵੀ ਅਜਿਹੀਆਂ ਰੀਲਾਂ ਬਣਾਉਣ ਦਾ ਸ਼ੌਂਕ ਰੱਖਦੇ ਹੋ, ਜਿਸ ਦੇ ਵਿੱਚ ਤੁਸੀਂ ਸਟੰਟ ਕਰਦੇ ਹੋ, ਜਾਂ ਫਿਰ ਜਿਨ੍ਹਾਂ ਰੀਲਾਂ ਤੇ ਪਾਬੰਦੀਆਂ ਲੱਗੀਆਂ ਹੋਣ, ਅਜਿਹੀਆਂ ਰੀਲਾਂ ਬਣਾਉਣ ਦਾ ਤੁਸੀਂ ਸ਼ੌਂਕ ਰੱਖਦੇ ਹੋ, ਤਾਂ ਜ਼ਰਾ ਸਾਵਧਾਨ ਹੋ ਜਾਓ। ਅਜਿਹੀਆਂ ਰੀਲਾਂ ਜਿਸ ਦੇ ਵਿੱਚ ਤੁਸੀਂ ਆਪਣੀ ਜਾਨ ਖਤਰੇ 'ਚ ਪਾ ਰਹੇ ਹੋ, ਕਿਸੇ ਨੂੰ ਡਰਾ ਧਮਕਾ ਰਹੇ ਹੋ, ਕਦੇ ਵੀ ਨਾ ਬਣਾਉਣਾ, ਕਿਉਂਕਿ ਅਜਿਹੀਆਂ ਰੀਲਾਂ ਬਣਾਉਣ ਵਾਲਿਆਂ ਤੇ ਵੱਡੀ ਕਾਰਵਾਈ ਪੁਲਿਸ ਕਰ ਰਹੀ ਹੈ ਤੇ ਇਹਨਾਂ ਦੋ ਨੌਜਵਾਨਾਂ ਨੂੰ ਸਬਕ ਸਿਖਾਇਆ ਗਿਆ ਹੈ।